ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ? Welcome. ਤੇ ਅਸੀਂ ਇੱਕ ਤਿਆਰੀ ਸ਼ੁਰੂ ਕਰਨ ਲੱਗੇ ਆਂ।
ਤਿਆਰੀ। ਅਸੀਂ ਵਲੌਗ ਤੇ ਅਸੀਂ ਘਰੋਂ ਹੀ ਸ਼ੁਰੂ ਕਰਨਾ ਸੀ, ਪਰ ਸਾਰੀ ਫੈਮਿਲੀ ਇਕੱਠੀ ਹੋਣ ਦੇ ਬਾਵਜੂਦ ਫਿਰ ਜਿਹੜਾ ਟਾਈਮ ਨਹੀਂ ਲੱਗਾ। ਤੇ ਇੱਥੇ ਰਸਤੇ 'ਚ ਅਸੀਂ ਖੜੇ ਸੀ ਤੇ ਮੈਂ ਕਿਹਾ ਕਿ ਚਲੋ ਹੁਣ ਇਹ ਸ਼ੁਰੂ ਕਰ ਲੈਂਦੇ ਆ। ਸੋ ਅਸੀਂ ਹੁਣ ਇਹ ਸ਼ੁਰੂ ਕੀਤਾ ਤੇ ਅਸੀਂ ਅੱਜ ਚੱਲਣ ਆ। ਵੈਸੇ ਤਾਂ ਇੱਥੇ ਪੰਜਾਬ 'ਚ ਵੀ ਹੈ ਨਾ ਵੈਦਰ ਜਿਹੜਾ ਬੜਾ ਵਧੀਆ ਹੋ ਗਿਆ ਹੈ।
ਹਾਂਜੀ, ਅੱਜ ਹੀ ਵੈਦਰ ਵਧੀਆ ਹੋਇਆ।
ਹਾਂ, ਤੇ ਠੰਡਾ ਮੌਸਮ ਹੋ ਗਿਆ ਬੜਾ ਵਧੀਆ। ਤੇ ਜਿੱਧਰ ਅਸੀਂ ਹਾਂ, ਮੈਂ ਵੀ ਵੇਖਿਆ ਨਹੀਂ।
ਕਿਤੇ ਕਿਤੇ ਗੜੇਮਾਰੀ ਵੀ ਹੋਈ ਆ।
ਗੰਦ ਜੀ ਖੜੀ ਹੈ ਤੇ ਉਤਰਿਆ ਨਹੀਂ ਜਾਂਦਾ, ਤੂੰ ਤੁਸੀਂ ਥੋੜੀ ਜਿਹੀ ਗਾਂਹ ਕਰ ਲੈਣਾ। ਆਹ ਪਾਣੀ ਗੰਦਾ ਇੱਥੇ ਆ।
ਹਾਂਜੀ, ਹਾਂਜੀ, ਹਾਂਜੀ,
ਇੱਧਰ ਵੀ ਆ ਜਾਓ। ਸਾਵਲ ਨੇ ਆਉਣਾ ਆ, ਵੇਖੋ।
ਹਾਂ।
ਤੇ ਅਸੀਂ ਇੱਥੇ ਨਾ ਖੜੇ ਆ, ਸਾਡੀ ਦੂਸਰੀ ਗੱਡੀ ਜਿਹੜੀ ਪਿੱਛੇ ਆ। ਸੋ ਅੱਜ ਦਾ ਵੀ, ਹਾਂਜੀ, ਬੈਗ ਕਢਵਾ ਦੇਣੀ ਭਾਜੀ ਨੂੰ ਆਉਣ ਤੋਂ। ਤੇ ਅਸੀਂ ਚੱਲੇ ਆਂ ਅੱਜ ਜੀ ਹਿਮਾਚਲ ਦੀਆਂ ਠੰਡੀਆਂ ਠੰਡੀਆਂ ਵਾਦੀਆਂ 'ਚ ਠੰਡੀ ਠੰਡੀ ਹਵਾ ਲੈਣ।
ਹਾਂ।
ਸੋ ਜਿਵੇਂ ਕਿ ਅਸੀਂ ਤੁਹਾਨੂੰ ਆਪਣੇ ਵਲੌਗ ਦੇ ਵਿੱਚ ਦੱਸਿਆ ਕਿ ਸਾਡੀ ਫੈਮਿਲੀ ਜਿਹੜੀ ਆ ਇੰਗਲੈਂਡ ਰਹਿੰਦੀ ਆ, ਉਹ ਵੀ ਬੱਚੇ ਆਏ ਹੋਏ ਨੇ। ਪਰ ਤੁਸੀਂ ਕਹਿਣਾ ਕਿ ਉਹਨਾਂ ਦੀ ਤਾਂ ਕੋਈ ਫੋਟੋ ਨਹੀਂ, ਕੋਈ ਕੁਛ ਨਹੀਂ, ਕਿਉਂਕਿ ਉਹ ਲਾਈਕ ਨਹੀਂ ਕਰਦੇ।
ਕੈਮਰਾ ਸ਼ਾਈ ਨੇ।
ਹਾਂ, ਉਹ ਲਾਈਕ ਨਹੀਂ ਕਰਦੇ। ਸੋ ਸਹੀ ਤਾਂ ਹੁਣ ਅਸੀਂ ਤਾਂ ਕੋਈ ਸ਼ਾਈ ਸ਼ੂਈ ਨਹੀਂ, ਸਾਨੂੰ ਤਾਂ ਕੋਈ ਫਰਕ ਨਹੀਂ ਪੈਂਦਾ।
ਤੇ ਕਿਸੇ ਦੀ
ਬਾਕੀ ਇਹ ਕਿ ਹੈ ਨਾ, ਸਭ ਦੀ ਆਪਣੀ ਆਪਣੀ ਲਾਈਫ ਆ ਨਾ।
ਹਾਂ, ਲਾਈਫ ਨਹੀਂ, ਮਤਲਬ ਮਰਜ਼ੀ ਲਾਈਕ ਕਰਦਾ, ਕੋਈ ਨਹੀਂ ਲਾਈਕ ਕਰਦਾ।
ਹਾਂਜੀ।
ਉਹ ਸਾਰੇ ਸੋਚਦੇ ਆ ਕਿ ਅਸੀਂ ਨਹੀਂ ਆਉਣਾ ਚਾਹੁੰਦੇ ਕੈਮਰਿਆਂ ਦੇ ਉੱਤੇ।
ਹਾਂਜੀ।
ਤੇ ਤਾਂ ਕਰਕੇ
ਅਸੀਂ ਆ ਜਾਂਦੇ। ਹਾਏ, ਇਹ ਵੀ ਸਾਡੇ ਨਾਲ ਚੱਲੇ ਨੇ ਮੈਡਮ ਜੀ। ਤਾਂ ਜੇ ਮੈਨੂੰ ਦੂਸਰੀ ਕਹਿੰਦੀ ਕਿ ਭੂਜੀ ਮੇਰੇ ਲਈ ਜਗ੍ਹਾ ਹੀ ਨਹੀਂ ਹੈਗੀ, ਫਿਰ ਇੱਕ ਬੰਦੇ ਵਾਸਤੇ, ਕਿਉਂਕਿ ਅਸੀਂ ਦੋ ਗੱਡੀਆਂ ਕੀਤੀਆਂ ਆ ਤੇ ਦੋ ਗੱਡੀਆਂ ਰੈਂਟ ਤੇ ਆ, ਤੇ ਫਿਰ ਇੱਕ ਮੈਂਬਰ ਵਾਸਤੇ ਥੋੜੀ ਇੱਕ ਗੱਡੀ ਕਰਨੀ। ਸੋ ਇਹ ਬੱਚਾ ਪਾਰਟੀ ਸਾਡੇ ਨਾਲ ਹੈ ਤੇ ਗੁਰਜੀਤ ਜੀ ਵੀ ਸਾਡੇ ਨਾਲ ਹੈ। ਬਾਕੀ ਆਪਾਂ ਹੌਲੀ ਹੌਲੀ ਮਿਲਾਉਂਦੇ ਤੁਹਾਨੂੰ ਸਾਰਿਆਂ ਨੂੰ, ਤੁਹਾਨੂੰ ਮਤਲਬ ਕਿ ਜਿਹੜੇ ਅਸੀਂ ਆਪਣੀ ਗੱਡੀ 'ਚ ਉਹਨਾਂ ਨਾਲ ਮਿਲਾਉਂਦੇ, ਬਾਕੀਆਂ ਨਾਲ ਨਹੀਂ। ਤੇ ਇੱਥੇ ਖੜੇ ਆ ਆਪਾਂ, ਦਲਜੀਤ ਜੀ ਨੂੰ ਲੈਣਾ ਆ, ਕਿਉਂਕਿ ਉਹ ਦੂਸਰੀ ਗੱਡੀ 'ਚ, ਉਹਨਾਂ ਨੂੰ ਵੀ ਅਸੀਂ ਆਪਣੇ ਨਾਲ ਲੈਣਾ। ਹੈਲੋ ਜੀ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਉਹ ਸਾਵਲ ਦਾ ਬੈਗ ਕਢਵਾ ਦੇ ਭਾਜੀ। ਅਸੀਂ ਵੇਟ ਕਰਨ ਡਏ ਆ ਕਿ ਚਲੋ ਦਲਜੀਤ ਦੀ ਨੂੰ ਵੀ ਨਾਲ ਲੈ ਲਈਏ ਤੇ ਚਲੋ ਰੌਣਕ ਜਿਹੀ ਹੋ ਜਾਂਦੀ, ਸਾਰੇ ਜਣੇ ਇਕੱਠੇ ਹੋਣ ਨਾ। ਤੇ ਮੈਨੂੰ ਤਾਂ ਵੈਸੇ ਬੜਾ ਮਜ਼ਾ ਲੱਗਦਾ ਆ, ਮਜ਼ਾ ਆਉਂਦਾ ਕਿ ਜਿੰਨੇ ਜ਼ਿਆਦਾ ਮੈਂਬਰ ਹੋਣ ਗੱਡੀ 'ਚ, ਮੈਨੂੰ ਬੜਾ ਚੰਗਾ ਲੱਗਦਾ ਕਿ ਗੱਪਾਂ ਸ਼ੱਪਾਂ ਮਾਰਦੇ ਜਾਂਦੇ ਆ। ਤੇ ਅਸੀਂ ਤਾਂ ਛੋਟੀ ਜਿਹੀ ਗੱਡੀ ਦੇ ਵਿੱਚ ਵੀ ਅੱਠ ਅੱਠ ਨੌ ਨੌ ਜਣੇ ਬਹਿ ਜਾਂਦੇ ਆ ਤੇ ਵਧੀਆ ਲੱਗਦਾ। ਸੋ ਬਸ ਅਸੀਂ ਵੇਟ ਕਰਨ ਡਏ ਉਹਨਾਂ ਦੀ, ਕਦੋਂ ਆਉਂਦੇ ਆ। ਤੇ ਆ ਥੋੜੀ ਜਿਹੀ ਬੱਚਿਆਂ ਨੇ ਆਪਣੀ ਸੈਟਿੰਗ ਜਿਹੀ ਕਰਨੀ ਆ, ਲੱਗੇ ਕਰਨ ਕੁਝ ਬੈਗ ਬੂਗ ਚਾਹੀਦਾ ਇਹਨਾਂ ਨੂੰ, ਕੋਈ ਖਾਣ ਪੀਣ ਵਾਲਾ, ਕੋਈ ਕੁਛ।
ਤੇ ਭੈਣ ਜੀ ਵੀ ਸਾਡੇ ਨਾਲ। ਪਰ ਮੈਂ ਇੱਕ ਗੱਲ ਹੋਰ ਕਹਿਣੀ ਕਿ ਵੈਦਰ ਇੱਥੇ ਵੀ ਇੰਨਾ ਵਧੀਆ ਹੋ ਗਿਆ ਨਾ, ਅਸੀਂ ਹਿਮਾਚਲ ਨੂੰ ਜਾਣ ਡੇ ਤੇ ਵੈਦਰ ਇੱਥੇ ਹਿਮਾਚਲ ਵਾਲਾ ਹੋਇਆ ਪਿਆ। ਠੰਡ ਲੱਗਣ ਡਈ ਹੈ ਸਵੇਰੇ ਸਵੇਰੇ ਨਾ, ਥੋੜੀ ਠੰਡ ਲੱਗਣ ਡਈ। ਤੇ ਨਿਕਲਦੇ ਨਿਕਲਦੇ ਸਾਨੂੰ 12 ਵੱਜ ਗਏ ਆ ਤੇ ਅਸੀਂ ਲੇਟ ਹੀ ਪਹੁੰਚਣਾ। ਸੋ ਦੱਸਾਂਗੇ ਅਸੀਂ ਕਿੱਥੇ ਪਹੁੰਚੇ ਆ ਤੇ ਵਿੱਚ ਵਿੱਚ ਆਪਾਂ ਵਲੌਗ ਕਰਦੇ ਜਾਵਾਂਗੇ ਜਿੱਥੇ ਟਾਈਮ ਲੱਗੂਗਾ। ਬੱਚਿਆਂ ਨੇ ਆਪਣਾ ਖਾਣ ਪੀਣ ਦਾ ਸਮਾਨ ਸਾਰਾ ਚੁੱਕਿਆ ਹੋਇਆ ਨਾਲ, ਬਾਕੀ ਹੋਰ ਕਿਸੇ ਦੀ ਚੀਜ਼ ਦੀ ਲੋੜ ਹੋਊਗੀ ਤੇ ਬਾਅਦ ਚ ਰਸਤੇ 'ਚ ਖਾਣਗੇ ਪੀਣਗੇ। ਬਸ ਦਲਜੀਤ ਦੀ ਵੇਟ ਕਰਦੇ ਪਏ ਆ ਕਿ ਉਹ ਦੂਸਰੀ ਗੱਡੀ 'ਚੋਂ ਆਪਣੇ ਨਾਲ ਲੈ ਲਈਏ ਉਹਨਾਂ ਨੂੰ। ਲਓ ਜੀ, ਦਲਜੀਤ ਦੀ ਵੀ ਆਏ ਤੇ ਇੱਧਰ ਵੇਖੋ ਤੁਸੀਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੌਣ ਤੁਰੀ ਤੇ ਬਾਬਾ ਧਿਆਈ ਵਾਲੀ ਗੱਲ ਹੈ, ਸਭ ਪੈਕਟ ਫੂਡ ਸਭ ਕੁਝ ਖੁੱਲ ਗਿਆ। ਚਕੜ ਪਕੜ ਹੋਣ ਡਿਆ। ਮੰਮੀ ਸੈਲਡ ਖਾ ਰਹੇ ਨੇ ਹੈਲਦੀ ਖਾਂਦੇ। ਇੱਧਰ ਪਰੌਂਠੇ। ਇਹ ਪੈਕਟ ਵੱਖਰਾ ਰੱਖ ਲਿਆ।
ਇਹ ਰੱਬ ਨੇ ਭੇਜਿਆ ਆ ਕਿ ਵੀ ਅਸੀਂ ਲੈ ਲਿਆ ਹੈ, ਤੁਸੀਂ ਇਹ ਰੱਖ ਲਓ।
ਬਾਕੀ ਸਫ਼ਰ 'ਚ ਜਿਹੜਾ ਘਰੋਂ ਬਣਾ ਕੇ ਲਿਆਂਦਾ ਹੁੰਦਾ, ਉਹ ਖਾਣ ਦਾ ਆਪਣਾ ਹੀ ਮਜ਼ਾ ਹੈ। ਪਰ ਤੁਸੀਂ ਵੈਸੇ ਵੀ 7 ਵਜੇ ਦੀ ਖਾਧੀ ਹੈ ਤੇ ਹੁਣ ਕਿੰਨਾ, 1 ਵਜ ਗਿਆ, 1:45 ਹੋ ਚੱਲੇ, ਭੁੱਖ ਤੇ ਲੱਗਣੀ। ਬਾਕੀ ਤਾਂ ਸਾਰਿਆਂ ਨੇ ਚਲੋ ਲੇਟ ਖਾਧਾ, ਪਰ ਤੁਸੀਂ ਸਵੇਰ ਦਾ ਖਾਧਾ, ਤਾਂ ਹੀ ਫਿਰ ਇਹਨਾਂ ਨੂੰ ਵੀ ਭੁੱਖ ਲੱਗ ਗਈ। ਚਾਹੀਦਾ ਹੋਰ ਕੁਛ? ਫੁਲਕਾ ਦਈਏ? ਮਿੱਸੀ ਰੋਟੀ ਹੈਗੀ ਸਾਡੇ ਕੋਲ। ਮਿੱਸੀ ਰੋਟੀ ਚਾਹੀਦੀ ਤੁਹਾਨੂੰ? ਮਿੱਸਾ ਫੁਲਕਾ ਚਾਹੀਦਾ? ਮਿੱਸਾ ਪ੍ਰਸ਼ਾਦਾ ਚਾਹੀਦਾ? ਨਾ, ਕੰਨਾਂ 'ਚ ਟੂਟੀਆਂ ਲਾਈਆਂ, ਕਿਹੜਾ ਸੁਣਨ ਡਿਆ ਹੈ, ਕੀ ਬੋਲਣ ਤੁਹਾਨੂੰ ਕਹਿਣ ਡਈ ਆ।
ਆ ਮਿੱਸੀ ਰੋਟੀ
ਚਾਹੀਦੀ? ਕੁਛ ਨਹੀਂ ਖਾਣਾ? ਦੇਖ ਲਓ, ਬਾਅਦ ਚ ਨਾ ਜੀ ਉਹ ਪੁੱਛਿਆ ਨਹੀਂ। ਅਸੀਂ ਪਤਾ ਨਹੀਂ ਹਜੇ।
ਜਲੰਧਰ ਪਹੁੰਚਣ ਲੱਗੇ ਆਂ।
ਬੜੀ ਸਾਹਿਬ ਪਹੁੰਚ ਗਏ।
ਜਲੰਧਰ।
ਬਸ ਥੋੜੀ ਦੇਰ ਰਹਿੰਦੀ।
ਨਹੀਂ, ਕੀ ਨਾਮ? ਭੋਗਪੁਰ,
ਆ ਗਿਆ ਬੜੀ ਸਾਹਿਬ ਬਸ।
ਹਾਂਜੀ। ਯਾਰ, ਤੂੰ ਨੀ ਕੁਛ ਖਾਣਾ?
ਮਜ਼ੇ ਚੱਲ ਰਹੇ, ਮਜ਼ੇ, ਮਜ਼ੇ।
ਮਜ਼ੇ ਚੱਲਣ ਡਏ ਆ।
ਟਰੈਵਲਿੰਗ ਦਾ ਪੂਰਾ ਆਨੰਦ ਲਿਆ ਜਾ ਰਿਹਾ।
ਵਧੀਆ ਜੀ, ਵਧੀਆ। ਸਾਡੇ ਭੈਣ ਜੀ ਅੱਜ ਆਪਣੇ ਅੱਗੇ ਬਿਠਾਏ ਨੇ ਤੇ ਫਿਰ ਆਪਾਂ ਚੇਂਜ ਕਰ ਲਾਂਗੇ। ਮੈਂ ਕਿਹਾ ਬਾਅਦ ਵਿੱਚ ਮੈਂ ਚੱਲ ਜਾਂਗੀ ਅੱਗੇ, ਵਾਰੀ ਵਾਰੀ, ਕਦੀ ਕੋਈ ਅੱਗੇ ਕੋਈ ਪਿੱਛੇ, ਇਸ ਤਰ੍ਹਾਂ ਕਰਕੇ।
ਲਓ ਜੀ, ਸਾਡਾ ਫਸਟ ਸਟਾਪੇਜ ਆ ਗਿਆ ਹਵੇਲੀ, ਤੇ ਕਿਉਂਕਿ ਬੱਚਿਆਂ ਨੂੰ 4 ਘੰਟੇ ਹੋ ਗਏ ਬੈਠਿਆਂ ਨੂੰ, ਇੱਥੇ ਕੁਛ ਖਾਣ ਪੀਣਗੇ।
ਬੜੇ ਸੌਂਗ ਲੱਗੇ ਆ।
ਹਾਂਜੀ।
ਇੱਥੇ ਬੜੇ ਸੌਂਗ ਲੱਗੇ।
ਵਧੀਆ ਆ ਗਏ।
ਕਹਿੰਦੇ ਦਿਲ ਵੀ ਦਿਆਂਗੇ, ਆ ਜਾਓ, ਦਿਲ ਵੀ ਦਿਆਂਗੇ ਤੁਹਾਨੂੰ।
ਦਿਲ ਹਮ ਦੇ ਚੁੱਕੇ हैं।
ਦਿਲ ਹਮ ਦੇ ਚੁੱਕੇ ਸਨਮ।
ਚਲੋ, ਕੀ ਕਹਿੰਦਾ, ਸਾਵਲ ਨਹੀਂ ਹੋਣਾ।
ਦੇਖੀ ਹੈ।
ਜੀ ਪਹੁੰਚ ਰਹੇ ਆ। ਤੇ ਨਾ ਬਾਕੀ ਬੱਚਾ ਪਾਰਟੀ। ਹਾਂਜੀ।
ਇੰਨਾ ਸਫ਼ਰ ਕਰਕੇ ਪੈਰ ਚੱਲੇ ਆ, ਹੌਲੀ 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 ਆਂਦੀ ਆ।
ਪੈਰ ਚੱਲੇ ਵੀ ਗਏ।
ਮੈਨੂੰ ਦੁਖਦੇ ਆ ਹੁਣ।
ਐਡੀ ਛੇਤੀ ਦੁਖਣ ਲੱਗ ਗਿਆ? ਅਜੇ ਤਾਂ ਅੱਧਾ ਸਫ਼ਰ ਨਹੀਂ ਹੋਇਆ।
ਮੈਂ ਤੇ ਕੱਲ ਦੇ ਚੱਲ ਸੋ ਚੱਲੀ ਹੋਈ ਹੈ, ਕੋਈ ਕੰਮ ਰੁਕਿਆ।
ਮੇਰੀ ਗੱਲ ਸੁਣੋ, ਚੱਲ ਸੋ ਚੱਲ ਤੁਸੀਂ ਤੇ ਨਹੀਂ, ਮੈਂ ਤਾਂ ਰੋਜ਼ ਹੀ ਰੋਜ਼ ਹੀ, ਕਿੰਨੇ ਦਿਨ ਹੋ ਗਏ ਮੈਨੂੰ।
ਅਰੇ ਤੁਹਾਡੇ ਬਣ ਸਕਦਾ ਭਾਬੀ ਜੀ, you are very great.
ਮੈਂ ਰੋਜ਼ ਓਏ ਹੋਏ ਹੋਏ ਹੋਏ। ਰੋਜ਼ ਸਫ਼ਰ, ਰੋਜ਼ ਸਫ਼ਰ।
ਚਲੋ ਜੀ।
ਆਓ ਜੀ।
ਚੱਲ ਬੇਬੇ, ਚੱਲੀਏ। ਪਰ ਇੱਥੇ ਰੁਪੀਨਾ ਦੇ ਆਪਾਂ ਸਾਰੇ ਜਣੇ ਇਕੱਠੇ ਹੋਏ ਸੀ, ਇੱਥੇ ਫੋਟੋ ਖਿੱਚੀ ਸੀ।
ਆ ਜਾਓ।
ਆ ਜਾਓ।
ਸੁਸਤੀ ਪਈ ਆ ਗੁਰਪ੍ਰਤਾਪ ਜੀ ਨੂੰ ਵੀ, ਬਾਕੀ ਫੈਮਿਲੀ ਮੈਂਬਰ ਦੂਸਰੀ ਗੱਡੀ 'ਚ ਨੇ। ਮੈਂ ਕਿਹਾ ਅਸੀਂ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਆਪਣਾ ਵਲੌਗ ਕੰਪਲੀਟ ਕਰ ਲਈਏ। ਹਾਂਜੀ।
ਮੇਰੇ ਨਾਲੋਂ ਵੀ ਇਹਨੀ ਬਣਦੀ ਆ ਨਾ ਹੁਣ। ਕਦੇ ਕੀਤੀ ਗੱਲ ਉਹਨੇ। ਸਾਰੇ ਜਣੇ ਇਕੱਠੇ ਹੋ ਗਏ ਆ, ਕਹਿੰਦੇ ਕਿ ਇੱਕ ਫੋਟੋ ਹੋ ਜੇ। ਵਾਕਈ ਯਾਦਗਾਰ ਹੁੰਦੀਆਂ ਨੇ ਜਦੋਂ ਆਪਾਂ ਸਾਰੇ ਜਣੇ ਇਕੱਠੇ ਹੋ ਜਾਈਏ। ਚਲੋ ਨਾਲ ਨਾਲ ਹੋਵੋ ਸਾਰੇ ਜਣੇ।
ਚਲੋ ਜੀ, ਬਸ ਹੁਣ ਅਸੀਂ ਚੱਲੇ ਆ। ਮੈਨੂੰ ਲੱਗਦਾ 2 ਘੰਟੇ ਲਾਤੇ ਹੀ ਇੱਥੇ ਹੀ। ਤੇ ਬਹੁਤ ਕੁਛ ਖਾਧਾ, ਬੜੀਆਂ ਚੀਜ਼ਾਂ ਆਪਾਂ ਇੱਥੇ ਟਰਾਈ ਕੀਤੀਆਂ ਆ।
ਨਵੀਆਂ।
ਤੇ ਇਹ ਨਾ ਹੋਏ ਜਦੋਂ ਹਿੱਲੀ ਏਰੀਏ 'ਚ ਜਾਈਏ ਤੇ ਜਾਂਦੇ ਹੀ ਬਾਹਰ ਨਿਕਲ ਜਾਣ ਸਾਰਾ ਫੂਡ, ਕੀ ਟਿੱਕੀ, ਚਾਟ ਪਾਪੜੀ, ਗੋਲ ਗੱਪੇ, ਛੋਲੇ ਭਟੂਰੇ, ਪਾਓ ਭਾਜੀ, ਮਨਚੂਰੀਅਨ, ਹੋਰ ਕੀ।
ਬਹੁਤ ਕੁਛ ਸੀ।
ਬਹੁਤ ਹੀ ਕੁਛ ਕਰ ਲਿਆ। ਹੁਣ ਇਹ ਆ ਕਿ ਇਹ ਕਹਿੰਦੇ ਆ ਕਿ ਕਿਤੇ ਇਹ ਨਾ ਹੋਵੇ ਕਿ ਉਹ ਹਿੱਲੀ ਏਰੀਆ 'ਚ ਆ ਬਾਹਰ ਨਿਕਲ ਜਾਏ।
ਗੋਲ ਗੱਪੇ ਬਾਹਰ ਨਿਕਲਦੇ ਰਹਿਣ।
ਇਹ ਸੋਚਦੇ ਆ ਕਿ ਇਹ ਨਾ ਨਿਕਲਣ ਹੁਣ। ਤੇ ਚਲੋ, ਪਚ ਜਾਣ ਤੇ ਚੰਗੀ ਗੱਲ ਹੈ ਨਾ।
ਅਸੀਂ ਵੈਸੇ ਵੀ ਸ਼ੇਅਰਿੰਗ ਕੀਤਾ ਹੈ, ਮੈਨੂੰ ਲੱਗਦਾ ਉਹਦੇ ਨਾਲ ਠੀਕ ਰਹੇਗਾ।
ਅਸੀਂ ਥੋੜਾ ਥੋੜਾ ਮੰਗਾਇਆ ਸੀ, ਥੋੜਾ ਥੋੜਾ ਪੋਰਸ਼ਨ, ਤੇ ਕਿੰਨੇ 10 11 ਜਣੇ ਆਪਾਂ, 11 ਜਣੇ ਨੇ ਥੋੜਾ ਥੋੜਾ ਇੰਨਾ ਇੰਨਾ ਸਾਰੀਆਂ ਚੀਜ਼ਾਂ ਆਪਾਂ ਸ਼ੇਅਰ ਕੀਤੀਆਂ ਤੇ
ਹਾਂ, ਇਹ ਹੈ ਕਿ ਵੀ ਥੋੜਾ ਲੱਗਣ ਡਿਆ ਕਿ ਕੁਛ ਜ਼ਿਆਦਾ ਹੋ
ਜ਼ਿਆਦਾ ਹੋ ਗਿਆ ਥੋੜਾ ਜਿਹਾ। ਚਲੋ, ਕੋਈ ਗੱਲ ਨਹੀਂ।
ਪਚ ਜੂਗਾ।
ਆਪੇ ਜਦੋਂ ਹਿੱਲੀ ਏਰੀਆ 'ਚ ਇੱਧਰ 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 ਇੰਜ ਇੰਜ ਕਰਦਿਆਂ ਕਰਦਿਆਂ ਸਾਰਾ ਪਚ ਜਾਣਾ।
ਪਚਾ ਲੈਣਾ ਉਹਨੇ, ਹਾਂਜੀ।
ਕਿਉਂ ਜੀ, ਪਚ ਜੂਗਾ?
ਮੈਂ 1 ਘੰਟੇ 1.5 ਘੰਟੇ ਤੱਕ ਪਹੁੰਚਣਾ ਹਿੱਲੀ ਏਰੀਆ 'ਚ। ਲੱਗ ਜਾਣਾ ਬਹੁਤ।
ਹਾਂ, ਉਦੋਂ ਤੱਕ ਠੀਕ ਹੋ
ਨਹੀਂ ਨਹੀਂ, ਇੰਨਾ ਟਾਈਮ ਨਹੀਂ ਲੱਗਣਾ।
ਚਲੋ, ਪਰ ਇਹ ਹੈ ਕਿ ਮੌਸਮ ਬੜਾ ਵਧੀਆ ਅੱਜ, ਠੰਡੀ ਹਵਾ ਆਉਣ ਡਈ ਆ, ਇੰਨਾ ਵਧੀਆ ਵੈਦਰ ਆ ਨਾ, ਕੋਈ ਹਿਸਾਬ ਹੀ ਨਹੀਂ। ਤੁਸੀਂ ਸਾਡੇ ਵਾਲ ਉੱਡਦਿਆਂ ਤੋਂ ਪਛਾਣ ਲਿਆ ਹੋਣਾ। ਅਜੇ ਕੀ ਪੱਖੇ ਜਿਹੜੇ ਉਧਰਲੀ ਸਾਈਡ ਤੇ ਆ।
ਵਾਲ ਤੇ ਇਹਦੇ ਵਿਚਾਰੇ।
ਇਹ ਦੋ ਵਾਲ ਹੀ ਨਹੀਂ ਖਲੋਂਦੇ।
ਦੋ ਵਾਲ, ਸਹੀ ਗੱਲ ਆ, ਦੋ ਵਾਲ ਨਹੀਂ ਖਲੋਂਦੇ। ਰਾਤ ਵੀ ਏਦਾਂ ਏਦਾਂ ਕਰਕੇ ਕਰੀਦਾ।
ਥੈਲੀ।
ਮੈਂ ਨਹੀਂ ਲੈਣੀ।
ਵਾਈਟ ਵਾਲੀ ਹੈ।
ਲਓ ਜੀ, ਕਾਫੀ ਲੇਟ ਲੇਟ ਹੀ ਹੋ ਗਏ ਆ, ਕਿਉਂਕਿ 2 ਘੰਟੇ ਅਸੀਂ ਉੱਥੇ ਹਵੇਲੀ ਤੇ ਲਾਤੇ, ਜਲੰਧਰ ਨਹੀਂ, ਚੰਡੀਗੜ੍ਹ। ਤੇ ਹੁਣ ਰਸਤੇ 'ਚ ਖਲੋ ਗਏ ਆ।
ਕਿੱਥੇ ਗਏ?
ਮੈਂ ਉਹੀ ਵੇਖਣ ਡਈ ਕਿ ਮੈਂ ਇਕੱਲੀ ਰਹਿ ਗਈ। ਮੈਂ ਜਦੋਂ ਪਿੱਛੇ ਗੱਲਾਂ ਕਰਨ ਡਈ ਤਾਂ ਪਿੱਛੇ ਹੈ ਕੋਈ ਵੀ ਨਹੀਂ, ਮੈਂ ਹੀ ਰਹਿ ਗਈ। ਸਾਰੇ ਜਣੇ ਗੱਡੀ 'ਚ ਉਤਰ ਗਏ ਆ, ਕੋਈ ਵੀ ਨਹੀਂ ਹੈਗਾ ਇੱਥੇ। ਹਾਂਜੀ।
ਹਾਂਜੀ।
ਮੈਂ ਕਿਹਾ ਕੋਈ ਵੀ ਨਹੀਂ ਆ ਉਧਰ। ਰੱਖੋ, ਮੈਂ ਉਹਨਾਂ ਨੂੰ ਪੁੱਛਣ ਡਈ ਚਾਹ ਪੀਣੀ ਤੇ ਉਹ ਬਾਹਰ ਤੁਰੇ ਫਿਰਨ ਡਏ ਆ।
ਚਾਹ ਪੀਣੀ?
ਮੈਂ ਪੁੱਛਣ ਡਈ ਤੁਹਾਨੂੰ ਵੀ ਚਾਹ ਪੀਣੀ ਆ ਤੇ ਤੁਸੀਂ ਬਾਹਰ ਤੁਰੇ ਫਿਰਦੇ ਜੇ।
ਨਹੀਂ, ਮੈਂ ਬਾਹਰ ਤਾਂ ਤੁਰੀ ਫਿਰਦੀ ਆ।
ਕੀ ਲੱਤਾਂ ਖੋਲਣ ਲਈ?
ਸਾਰੇ ਜਣੇ, ਉਹ ਨਹੀਂ, ਵੀਰ ਜੀ ਨੇ ਮੈਨੂੰ ਕਿਹਾ ਕਿ ਵੀ ਤੁਸੀਂ ਉਤਰੋਗੇ ਤੇ ਫਿਰ ਬੱਚੇ ਨਿਕਲਣੇ ਪਿੱਛੋਂ।
ਅੱਛਾ, ਅੱਛਾ।
ਫਿਰ ਮੈਂ ਕਿਹਾ ਮੇਰੇ ਲਈ ਤੇ ਆਪ ਬਹੁਤ ਉੱਚੀ ਆ।
ਚਲੋ ਪੀਓ ਚਾਹ ਜਿੰਨੇ ਜਿੰਨੇ ਪੀਣੀ ਹੈ। ਆ ਬੋਟਲ ਖੋਲਿਓ।
ਬੋਟਲ ਖੋਲੇ ਭਾਜੀ।
ਹੈਲੋ, ਖੋਲਿਓ, ਬੋਟਲ ਖੋਲਿਓ। ਮੇਰੇ ਹੱਥ 'ਚ ਕੈਮਰਾ ਹੀ ਨਾ।
ਅੱਛਾ, ਹਾਂ, ਉਹ ਜ਼ਰੂਰੀ ਹੁੰਦਾ ਵੀ ਬੋਤਲ, ਉਹਨਾਂ ਨੂੰ ਦੱਸੋ ਕਿ ਬੋਤਲ ਕਿੱਦਾਂ ਖੋਲੀ ਦੀ ਹੈ।
ਐਦਾਂ ਬੋਤਲ ਖੋਲੀ, ਪਤਾ ਤੁਹਾਨੂੰ? ਨਹੀਂ ਪਤਾ? ਇਹਨੂੰ ਤੁਸੀਂ ਸਿੱਖੋ, ਇਹ ਐਕਸਪਰਟ ਨੇ ਬੋਤਲ ਖੋਲਣ ਦੇ, ਓਕੇ?
ਲੋ ਲੋ ਮਹਾਰਾਜ।
ਨਹੀਂ, ਦੱਸੋ ਕਿੱਦਾਂ ਖੋਲੀ ਦੀ। ਇੱਕ ਬੰਦਾ ਹੈਗਾ ਜਿਹਨੇ ਆਪਣਾ ਚੈਨਲ ਬਣਾਇਆ, ਉਹ ਕਹਿੰਦਾ, "आज मैं आपको चप्पल सिखाऊंगा, चप्पल कैसे पहनते हैं। पहले चप्पल ऐसे बोतल कैसे खोलते हैं।"
सिखाऊंगा कि बोतल
ऐसे नहीं, ऐसे नहीं, बताओ, बताओ कैसे खोलते हैं?
पानी की बोतल ऐसे खोलते हैं और जो दूध की बोतल है उसे ऐसे ऐसे करके खोलते हैं।
ਅੱਛਾ, ਇਹ ਤਿੰਨ ਤਰ੍ਹਾਂ ਦੀਆਂ ਬੋਤਲਾਂ ਹੁੰਦੀਆਂ।
जो जूस की बोतल है उसको ऐसे करके खोलते हैं।
ਅਸੀਂ ਤਾਂ ਪਾਣੀ ਦੀ ਪੀਣ ਵਾਲੇ ਆ ਅਸੀਂ ਤਾਂ, ਵਾਹਿਗੁਰੂ।
तो सर, मैम, आपके लिए फ्रेश वाटर हाजिर है।
ਫਰੈਸ਼ ਨਹੀਂ ਆਏ।
ਚਲੋ।
ਲੈ ਹੁਣ ਤਾਂ ਉੱਧਰ ਵੀ ਹੈਗਾ, ਸਟਾਰਬਕਸ ਵੀ ਹੈਗਾ, ਸਭ ਕੁਝ ਹੀ ਹੈਗਾ ਇੱਥੇ।
ਮੈਂ ਚਾਹ ਉਧਰੋਂ ਪੀਵਾਂਗੇ ਆਪਾਂ।
ਬਰਗਰ ਕਿੰਗ। ਕਿੱਧਰੋਂ?
ਉਧਰੋਂ।
ਸਟਾਰਬਕਸ ਤੋਂ।
ਉਹ ਜਾਓ, ਟਾਈਮ ਨਾ ਵੇਸਟ ਕਰੋ ਪਲੀਜ਼। ਪਤਾ ਕੀ? ਨਾ, ਨਾ।
ਭਾਜੀ ਕਹਿੰਦੇ ਨੇ।
ਉਹ ਜਾਓ, ਪਰ ਟਾਈਮ ਪਤਾ ਵੇਸਟ ਹੋਣ ਡਿਆ, ਕਿੰਨਾ ਟਾਈਮ ਲੱਗ ਗਿਆ ਅੱਗੇ।
ਆਪਾਂ ਸਟਾਰਬਕਸ।
ਜਾਓ ਉੱਧਰ ਜਿੱਥੇ ਜਾਣਾ।
ਆਓ, ਆਓ ਚੱਲੀਏ, ਸਟਾਰਬਕਸ ਤੇ ਜਾਣਾ ਨਾ।
ਆਦੀ ਕਰਦੇ ਆ ਇਹ ਤੇ।
ਇਹ ਇੱਥੇ ਉਹਨਾਂ ਨੂੰ ਦੇਖ ਰਹੇ ਨੇ, ਪਤਾ ਨਹੀਂ ਉਹ ਦੇਖ ਰਹੇ ਆ ਕਿ ਨਹੀਂ। ਉਹ ਖੜੇ ਨੇ ਸਾਰੇ ਜਣੇ ਤੇ ਇਹ ਇੱਥੇ ਇਹ ਕਰ ਰਹੇ ਨੇ, ਇਹ ਕਰ ਰਹੇ ਨੇ।
ਤੁਨਕ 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 ਤੁਨ ਤਾਰਾ ਰਾ। ਦੇਖਿਆ ਕਿ ਨਹੀਂ? ਹਾਂ, ਨਹੀਂ ਦੇਖਿਆ ਮੈਨੂੰ ਲੱਗਦਾ।
ਦੇਖ ਲਿਆ।
ਦੇਖ ਲਿਆ। ਹਾਂ, ਸਾਰਾ ਖਾਲੀ ਹੈ, ਪਤਾ ਨਹੀਂ ਕਿੱਦਾਂ ਬਣਾਇਆ। ਅੰਮ ਅੰਮ ਕੀ ਅੰਮ?
ਇੱਕ ਵਾਰ ਸੁਣਾ। ਜੱਗੀ ਹੋਣੀ ਬਹੁਤ ਹੱਸਣ ਡਏ ਆ ਸਾਨੂੰ ਦੇਖ ਦੇਖ ਕੇ।
ਅੱਛਾ,
ਹੋਰ।
ਮੇਬੀ ਉਹ ਵੀ ਆ ਰਹੇ ਨੇ।
ਉਹ ਵੀ ਆ ਰਹੇ।
ਨਹੀਂ ਬਸ।